ਬੰਨ੍ਹ ਬਣਾਉਂਦਾ ਜਾ ਰਿਹਾ ਹੈ।
ਸਾਡੇ ਨਾਲ ਹਨ ਪਿੰਡ ਬਤਾਲਾ ਦੇ ਸਰਦਾਰ ਮੋਹਨ ਸਿੰਘ ਜੀ ਬੱਲ, ਜੋ ਕਿ ਆਪ ਜੀ ਨੂੰ ਵਿਸਥਾਰ ਦੇ ਨਾਲ ਦੱਸਣਗੇ ਕਿ ਕਿਸਾਨਾਂ ਨੂੰ ਅੱਜ ਡੇਰੇ ਰਾਧਾ ਸੁਆਮੀ ਵੱਲੋਂ ਕੀ ਮੁਸ਼ਕਲਾਂ ਆ ਰਹੀਆਂ ਹਨ।
ਮੈਂ ਮੋਹਨ ਸਿੰਘ ਬੱਲ ਬਤਾਲਾ। ਅੱਜ ਇੱਥੇ ਅਸੀਂ ਸਾਰੇ ਹੀ ਚੈਨਲ ਦੇ ਸਮੇਤ ਇਕੱਠੇ ਹੋਏ ਆ, ਸਿੱਖ ਚੈਨਲ ਦੇ ਨਾਲ, ਕਿ ਅੱਗੇ ਵੀ ਦੋ ਚਾਰ ਵਾਰੀ, ਦਸ ਵਾਰੀ ਲੋਕਾਂ ਸਾਡਿਆਂ ਨੇ ਸੰਘਰਸ਼ ਕੀਤਾ ਵਾ ਤੇ ਬੰਨ ਬੰਨਣੋਂ ਹਟ ਜਾਂਦਾ ਸੀਗਾ। ਜਿਸ ਵੇਲੇ ਸਾਰੇ ਇਕੱਠੇ ਹੋਏ ਕਹਿੰਦੇ ਸੀਗੇ, ਉਹ ਵੇਲੇ ਵਾਅਦਾ ਕਰਦਾ ਸੀਗਾ ਕਿ ਮੈਂ ਅੱਗੇ ਇਹਨਾਂ ਦੇ ਜਿਹੜੇ ਜ਼ਿੰਮੇਵਾਰ ਬੰਦੇ ਅੱਗੇ ਆ ਕੇ ਅਸੀਂ ਨਹੀਂ ਕਰਾਂਗੇ। ਪਰ ਇਹ ਸਾਰੀ ਜ਼ਮੀਨ ਸੱਤ ਸੌ ਪੰਜਾਹ ਏਕੜ ਦੇ ਕਰੀਬ ਸਾਡੇ ਢਿਲਵਾਂ, ਬਤਾਲਾ ਤੇ ਪਿੰਡ ਭੈਣੀ, ਕੁਝ ਚੱਕੋਕੇ ਦੀ ਜ਼ਮੀਨ ਆ, ਜਿਹਦੇ ਉੱਤੇ ਇਹਨਾਂ ਨੇ ਧੱਕੇ ਨਾਲ ਕਬਜ਼ਾ ਕੀਤਾ ਹੋਇਆ ਵਾ। ਇਹ ਡੇਰਾ ਵਾ, ਇਹ ਲੋਕ ਕਹਿੰਦੇ ਧਾਰਮਿਕ ਸੰਸਥਾ ਵਾ, ਪਰ ਨਹੀਂ, ਧਾਰਮਿਕ ਸੰਸਥਾ ਹੁੰਦੀ ਆ ਲੋਕਾਂ ਦੇ ਭਲੇ ਲਈ, ਇਹ ਸਿਰਫ ਆਪਣੇ ਭਲੇ ਲਈ ਆ। ਜੇ ਇਹਨਾਂ ਨੇ ਥੋੜਾ ਬਹੁਤਾ ਜਿੱਥੇ ਨਾਮ ਜਪਣ ਲਈ ਲੈਣਾ ਸੀ, ਲੋਕ ਦਿੰਦੇ ਆ, ਉਗਰਾਹੀਆਂ ਦਿੰਦੇ ਆ, ਸਭ ਕੁਝ ਦਿੰਦੇ ਆ, ਪਰ ਇਹਨਾਂ ਨੇ ਉਸ ਉਗਰਾਹੀਆਂ ਦਾ ਨਜਾਇਜ਼ ਫਾਇਦਾ ਉਠਾ ਕੇ ਲੋਕ ਇਕੱਠੇ ਕਰਕੇ ਇਹਨਾਂ ਨੇ ਉੱਥੇ ਫਾਰਮ ਬਣਾ ਲਏ ਆਲੂਆਂ ਦੇ, ਕਮਾਦਾਂ ਦੇ, ਗੰਨਾ ਬੀਜਦੇ ਆ, ਕਣਕ ਬੀਜਦੇ ਆ, ਹੋਰ ਕਈ ਤਰ੍ਹਾਂ ਦੀਆਂ ਫਸਲਾਂ ਉਗਾਉਂਦੇ ਆ, ਜੋ ਕਿ ਸਰਾਸਰ ਸਾਡੇ ਗਰੀਬ ਜਨਤਾ ਦੇ ਨਾਲ ਧੱਕਾ। ਸਾਡੇ ਪਿੰਡ ਦੇ ਅੱਗੇ ਕਿਸਾਨ ਇੱਕ ਦੋ ਖੁਦਕੁਸ਼ੀਆਂ ਵੀ ਕਰ ਬੈਠੇ ਆ। ਅਸੀਂ ਵਾਰ-ਵਾਰ ਇਹਨਾਂ ਨੂੰ ਸਮਝਾਉਂਦੇ ਰਹਿੰਦੇ ਆ, ਜਿਹਦੇ ਵਿੱਚ ਮੇਰੇ ਨਾਲ ਸਰਦਾਰ ਰਘਬੀਰ ਸਿੰਘ ਜੀ ਨੇ ਵਾਅਦਾ ਕੀਤਾ ਸੀ, ਇੱਥੇ ਬਾਬਾ ਬੇਦੀ ਇਹਨਾਂ ਦਾ, ਇਹਨਾਂ ਨੇ ਵਾਅਦਾ ਕੀਤਾ ਸੀ। ਇਹ ਲੱਧੜ ਸਾਹਿਬ ਦੇ ਜਿਹੜਾ ਕਮਿਸ਼ਨਰ ਸਾਡਾ, ਉਹਦੇ ਨਾਲ ਮੀਟਿੰਗ ਹੋਈ ਸੀ, ਡੀਸੀ ਸਾਹਿਬ ਸੀ ਕਪੂਰਥਲਾ, ਕਿ ਅਸੀਂ ਅੱਗੇ ਨਹੀਂ ਕਰਾਂਗੇ, ਜੋ ਕਿ ਇਹਨਾਂ ਨੇ ਉਹ ਸਾਰੀਆਂ ਹੀ ਹੱਦਾਂ ਬੰਨੇ ਟੱਪ ਕੇ ਅੱਜ ਵੀ ਉਸੇ ਤਰ੍ਹਾਂ ਕੋਈ ਚਾਰ ਪੰਜ ਕਰੀਬ ਬੰਨ ਲਾ ਲਾ ਕੇ ਅੱਗੇ ਤੋਂ ਅੱਗੇ ਤੁਰੇ ਆਉਂਦੇ ਆ। ਜਿਹੜੀ ਢਾਹ ਵਾ ਅੱਗੇ ਸਾਡੇ ਪਿੱਛੇ ਸਰਕਾਰ, ਕੈਪਟਨ ਸਰਕਾਰ ਵੇਲੇ ਬੰਨ ਮਨਜ਼ੂਰ ਹੋਏ, ਪੱਥਰ ਉਹ ਲੱਗੇ ਸੀਗੇ, ਥੋੜ੍ਹੀ ਜਿਹੀ ਰੁਕਾਵਟ ਪਈ, ਲੋਕਾਂ ਨੂੰ ਸਾਹ ਆਇਆ ਸੀ। ਅੱਜ ਇਹ ਬਹੁਤ ਵੱਡੇ ਜ਼ੋਰ ਤੇ ਉੱਤੋਂ ਦੀ ਜੀਟੀ ਰੋਡ ਬਣਾਉਂਦੇ ਪਏ ਆ। ਪਹਿਲਾਂ ਇਹ ਕਹਿੰਦੇ ਸੀ ਅਸੀਂ ਕੋਈ ਬਿਜਲੀ ਦੀ ਨਹਿਰ ਬਣਾਉਣੀ ਆ, ਨਹਿਰ ਤੋਂ ਕਰਦੇ ਕਰਦੇ ਅੱਜ ਬਹੁਤ ਵੱਡੀ ਪੱਧਰ ਤੇ ਅੱਗੇ ਆ ਚੁੱਕੇ ਆ। ਮੈਂ ਇਹ ਬੇਨਤੀ ਕਰਦਾ ਵਾਂ ਪ੍ਰਸ਼ਾਸਨ ਨੂੰ ਤੇ ਪੰਜਾਬ ਸਰਕਾਰ ਨੂੰ ਵੀ ਕਰਦਾ ਕਿ ਥੋੜਾ ਬਹੁਤਾ ਤੁਸੀਂ ਨੁਮਾਇੰਦਗੀ ਜ਼ਿਮੀਂਦਾਰਾਂ ਦੀ, ਜਨਤਾ ਦੀ ਕਰਦੀ ਹੈ ਇਹ ਜਿਹੜੀ ਪੰਜਾਬ ਸਰਕਾਰਾਂ, ਸਟੇਟ ਦੀਆਂ ਸਰਕਾਰਾਂ ਹੁੰਦੀਆਂ, ਸੈਂਟਰ ਦੀਆਂ ਸਰਕਾਰਾਂ ਹੁੰਦੀਆਂ, ਪਰ ਇਹ ਸਾਰੀਆਂ ਅੱਜ ਇਹ ਜਿੱਥੇ ਡੇਰਾਵਾਦ ਚੱਲਦਾ ਉਹਨਾਂ ਦੀਆਂ ਨੁਮਾਇੰਦਗੀ ਕਰਦੇ ਪਏ ਆ। ਮੈਂ ਇਹ ਬੇਨਤੀ ਕਰੂੰਗਾ ਉਹਨਾਂ ਨੂੰ ਛੱਡ ਕੇ ਆਪਣੀਆਂ ਇਸ ਜ਼ਿੰਮੇਵਾਰੀਆਂ ਤੋਂ ਉੱਤੇ ਉੱਠ ਕੇ ਲੋਕਾਂ ਦੀ ਰਹਿਨਮਾਈ ਕਰਨ, ਜਿਹਦੇ ਨਾਲ ਗਰੀਬ ਜਨਤਾ ਦਾ ਲੋਕੀ ਰੋਟੀਆਂ ਖਾਂਦੇ ਰਹਿਣਗੇ ਤੇ ਸਾਰੇ ਲੋਕੀ ਇਸ ਦੇ ਨਾਲ ਅਸੀਂ ਜਿੰਨੇ ਵੀ ਇਹ ਲਾਈਨਾਂ ਦੀਆਂ ਲਾਈਨਾਂ ਇਹਨਾਂ ਦੇ ਲੱਗੀਆਂ ਫਰੀ ਖਾਤੇ ਆਣ ਕੇ ਆਪਣਾ ਘਰ ਦਾ ਕੰਮ ਕਰਦੇ ਨੇ, ਇਹ ਬਾਬਿਆਂ ਨੇ ਪਤਾ ਨਹੀਂ ਕੀ ਕੰਨ 'ਚ ਫੂਕ ਮਾਰੀ ਹੋਈ ਆ। ਮੈਂ ਇੱਕ ਬੇਨਤੀ ਕਰਾਂਗਾ, ਜੇ ਤੇ ਬਾਬਾ ਜੀ ਧਾਰਮਿਕ ਆ, ਜੇ ਬਾਬਾ ਜੀ ਪੂਰੀ ਪਹੁੰਚ ਵਾਲੇ ਆ, ਰੱਬ ਨੂੰ ਮਿਲੇ ਹੋਏ ਆ, ਉਹਨਾਂ ਨੂੰ ਆਪਣੀ ਸੋਚਣ ਸ਼ਕਤੀ ਨਾਲ ਉੱਚੀ ਉੱਠ ਕੇ ਵੇਖਣ ਕਿ ਇਸ ਇਲਾਕੇ ਦੇ ਵਿੱਚ ਜਿਹੜੇ ਉਹਦੇ ਜ਼ਿੰਮੇਵਾਰ ਬੰਦੇ ਆ, ਉਹ ਕਿਸ ਤਰ੍ਹਾਂ ਸਾਰੀਆਂ ਕਾਨੂੰਨ ਦੀਆਂ ਧੱਜੀਆਂ ਉਡਾਈ ਜਾਂਦੇ ਆ ਤੇ ਲੋਕਾਂ ਦਾ ਸੱਤਿਆਨਾਸ਼ ਕਰੀ ਜਾਂਦੇ ਆ, ਜ਼ਮੀਨਾਂ ਲੁੱਟੀ ਜਾਂਦੇ ਆ। ਤੇ ਜੇ ਬਾਬੇ ਨੂੰ ਨਹੀਂ ਪਤਾ, ਇਹ ਨਹੀਂ ਉਹਨਾਂ ਦੀ ਸੋਚ ਤੇ ਆਉਂਦਾ, ਉਹਨਾਂ ਦੇ ਦਿਮਾਗ ਤੋਂ ਬਾਹਰ ਦੀ ਗੱਲ ਵਾ, ਫਿਰ ਉਹ ਆਪਣੇ ਆਪ ਨੂੰ ਧਾਰਮਿਕ ਸੰਸਥਾ ਜਾਂ ਬਾਬਾ ਅਖਵਾਉਣਾ ਛੱਡ ਦੇਵੇ। ਮੈਂ ਇਹ ਬੇਨਤੀ ਕਰਾਂਗਾ ਕਿ ਜਿਹੜਾ ਸਿੱਖ ਚੈਨਲ ਵਾ, ਇਹ ਅੱਜ ਆਇਆ ਸਾਡੇ ਕੋਲ, ਇਹ ਸਾਰੇ ਹੀ ਵਰਲਡ 'ਚ ਵਿਖਾਵੇ ਤੇ ਸਾਡੀ ਜਿਹੜੀ ਆਵਾਜ਼ ਵਾ ਇਹਨੂੰ ਬੁਲੰਦ ਕਰੇ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਆਪਣਾ ਸਾਰੇ ਇਲਾਕੇ ਨੂੰ ਪਤਾ ਕਿ ਆ ਥੋੜੇ ਜਿਹੇ ਦਿਨ ਹੋਏ ਆ ਜਿਹੜਾ ਢਲਵਾਂ ਡੀਪੂ ਇਹਨੂੰ ਅੱਗ ਲੱਗੀ ਆ, ਉੱਥੇ ਦੋ ਏਕੜ ਜ਼ਮੀਨ ਇਸ ਡੇਰਾ ਬਿਆਸ ਨੇ ਰਾਧਾ ਸਵਾਮੀਆਂ ਨੇ ਖਰੀਦੀ ਸੀ, ਉੱਥੇ ਨਾੜ ਨੂੰ ਅੱਗ ਲਾਈ ਜਿਹਦੇ ਉੱਤੇ ਲੱਖਾਂ ਦਾ ਨੁਕਸਾਨ ਹੋਇਆ ਤੇ ਪੈਂਹਠ ਹਜ਼ਾਰ ਰੁਪਈਆ ਦੇ ਕਰੀਬ ਮੈਨੂੰ ਪਤਾ ਲੱਗਾ ਕਿ ਇਹਨਾਂ ਨੇ ਜੁਰਮਾਨਾ ਦਿੱਤਾ ਉੱਥੇ, ਜੋ ਇਹਨਾਂ ਨੇ ਜੰਗਲਾਤ ਨੇ ਪਾਇਆ ਉੱਥੇ ਦਿੱਤਾ। ਇਹ ਇਹਨਾਂ ਦੀਆਂ ਖੂਬੀਆਂ ਵਾ ਜੋ ਜਿਹੜੀਆਂ ਇੱਕ ਧਾਰਮਿਕ ਸੰਸਥਾ ਇਹਨਾਂ ਨੇ ਛੱਡ ਕੇ ਆਪਣੇ ਉਹ ਜਿਸ ਤਰ੍ਹਾਂ ਕਹਿੰਦੇ ਨਾ ਡੇਰਾਵਾਦ ਆ, ਉਹ ਡੇਰਾਵਾਦ ਨੂੰ ਉਤਸ਼ਾਹ ਕਰ ਰਹੇ ਆ, ਨਾ ਕਿ ਧਾਰਮਿਕ ਸੰਸਥਾ ਨੂੰ ਉਤਸ਼ਾਹ ਕਰ ਰਹੇ ਆ। ਵਾਹਿਗੁਰੂ ਜੀ ਕਾ ਖਾਲਸਾ।
ਕਿ ਜੋ ਅਸੀਂ ਆ ਸਾਹਮਣੇ ਦਰਿਆ ਦੇ ਪਰਲੇ ਸਾਈਡ ਦੇ ਉੱਤੇ ਇੱਕ ਬੰਨ ਵੇਖ ਰਹੇ ਹਾਂ, ਇਹ ਕੀ ਦਰਿਆ ਦੇ ਵਿੱਚ ਬਣ ਰਿਹਾ ਹੈ ਜਾਂ ਤੁਹਾਡੀਆਂ ਜ਼ਮੀਨਾਂ ਦੇ ਉੱਤੇ ਹੈ ਜਾਂ ਡੇਰੇ ਵਾਲਿਆਂ ਨੇ ਆਪਣੀ ਜ਼ਮੀਨ ਉੱਤੇ ਬਣਾ ਰਹੇ ਆ?
ਇਹ ਜਿਹੜੇ ਬੰਨ ਬਾਈਦੇ ਪਏ ਆ, ਇਹ ਸਾਰੇ ਹੀ ਬਟਾਲੇ ਦੀ ਜ਼ਮੀਨ ਦੇ ਵਿੱਚ ਵਾ। ਜੋ ਦਰਿਆ ਵਗਦਾ ਪਿਆ ਵਾ, ਇਹ ਸਾਡੀ ਜਾਤੀ ਬਟਾਲੇ ਦੀ ਢਲਵਾਂ ਦੀ ਜ਼ਮੀਨ ਵਾ, ਪਿੰਡ ਭੈਣੀ ਦੀ, ਪਿੰਡ ਪਿਰਥੀਪੁਰ ਦੀ, ਇਹ ਜ਼ਮੀਨ ਸਾਰੀ ਸਾਡੇ ਪਿੰਡਾਂ ਦੀ ਜ਼ਮੀਨ ਆ, ਕਪੂਰਥਲੇ ਜ਼ਿਲ੍ਹੇ ਦੀ ਜ਼ਮੀਨ ਆ, ਨਾ ਕਿ ਅੰਮ੍ਰਿਤਸਰ ਦੀ ਆ। ਇਹ ਇਸ ਨੂੰ ਅੱਗੇ ਅੱਗੇ ਤੁਸੀਂ ਸਾਰੇ ਦੇਖ ਰਹੇ ਹੋ, ਅਗਲੇ ਬੰਨੇ ਇਹਨਾਂ ਨੇ ਆਪਣੀਆਂ ਮਸ਼ੀਨਾਂ ਲਾਈਆਂ ਹੋਈਆਂ, ਰੇਤਾ ਚੱਕ ਚੱਕ ਕੇ ਪਰਾਂ ਲਈ ਜਾਂਦੇ, ਦਰਿਆ ਦਾ ਵਹਾਅ ਇਹ ਸਾਡੇ ਬਟਾਲਾ ਤੇ ਢਲਵਾਂ ਨੂੰ ਕਰੀ ਜਾ ਰਹੇ ਆ। ਸਾਡਾ ਪਿੰਡ ਅੱਗੇ ਵੀ ਤਿੰਨ ਵਾਰੀ ਅੱਗੇ ਪਹਿਲਾਂ ਦਰਿਆ ਸਪੁਰਦ ਹੋ ਚੁੱਕਾ, ਹੁਣ ਇੱਕ ਨਵੀਂ ਇਹ ਜਿਹੜੀ ਸੁਨਾਮੀ ਆਉਣ ਵਾਲੀ ਆ ਸਾਡੇ ਇਲਾਕੇ ਦੇ ਵਿੱਚ, ਜਿਹੜੀ ਇੱਕ ਸੁਨਾਮੀ ਜਿਹੜੀ ਆਈ ਆ ਗੋਆ ਦੇ ਵਿੱਚ ਉਧਰ ਸਮੁੰਦਰ ਦੇ ਉੱਤੇ, ਉਹਦੇ ਅੱਜ ਤਾਈਂ ਰੌਲਾ ਪਿਆ ਵਾ। ਸਾਡੇ ਹਰ ਸਾਲ ਸੁਨਾਮੀ ਆਉਂਦੀ ਆ ਤੇ ਇਹਦੀ ਕੋਈ ਵੀ ਪੁੱਛ ਪੜਤਾਲ, ਕੋਈ ਦੇਖ ਰੇਖ ਨਹੀਂ। ਇਹ ਮੈਂ ਸਰਕਾਰਾਂ ਨੂੰ ਬੇਨਤੀ ਕਰਦਾ ਕਿ ਇੱਕ ਵਾਰੀ ਆਣ ਕੇ ਬਾਦਲ ਸਾਹਿਬ, ਤੁਸੀਂ ਆਪ ਵੀ ਮੱਥਾ ਟੇਕਣ ਆਉਂਦੇ, ਬਾਬਾ ਜੀ ਨੂੰ ਮਿਲਣ ਆਉਂਦੇ ਹੋ, ਇੱਕ ਵਾਰੀ ਕਿਤੇ ਉਹਨਾਂ ਦੀਆਂ ਗੱਡੀਆਂ ਦੇ ਵਿੱਚ ਇੱਥੇ ਆਣ ਕੇ ਵੇਖੋ ਕਿ ਕੀ ਕਰਦੇ ਆ। ਕਮ ਸੇ ਕਮ ਇਹ ਜਿਹੜਾ ਅਮਲਾ ਪਹਿਲਾ ਤਹਿਸੀਲ ਦਾ, ਮੈਂ ਅੱਜ ਸਤਿਕਾਰਯੋਗ ਮਜੀਠੀਆ ਜੀ, ਬੜਾ ਨੌਜਵਾਨ ਮੁੰਡਾ ਵਾ, ਉਹਨੂੰ ਬੇਨਤੀ ਕਰਾਂਗਾ ਕਿ ਜਿੰਨੇ ਵੀ ਮਾਲ ਮਹਿਕਮਾ ਆਪਣੇ ਕੋਲ ਇਕੱਠਾ ਕਰੇ, ਉਹਨੂੰ ਪੁੱਛੇ ਵੀ ਇਹ ਕੀ ਕਾਰਨ ਕੀ ਆ, ਸਾਡੀ ਜ਼ਮੀਨ ਧੱਕੇ ਨਾਲ ਉਦਾਂ ਹੀ ਲਈ ਜਾਂਦੇ ਆ। ਜੇ ਕੋਈ ਜਾਂਦਾ ਵਾ ਬਾਬਾ ਜੀ ਸਾਡੀ ਜ਼ਮੀਨ 'ਚ ਨਾ ਕਰੋ, ਉਹਨੂੰ ਕਹਿੰਦੇ ਤੂੰ ਲੈਣਾ ਕੀ ਆ, ਅਸੀਂ ਛੱਡਣੀ ਨਹੀਂ, ਰਸਤਾ ਨਹੀਂ ਦੇਣਾ, ਕਰੇਗਾ ਕੀ? ਸਰਕਾਰ ਸਾਡੇ ਅੰਡਰ ਵਾ, ਅਸੀਂ ਸਰਕਾਰ ਦੇ ਅੰਡਰ ਨਹੀਂ ਗੇ। ਮੈਂ ਇਹ ਬੇਨਤੀ ਕਰਦਾ ਵਾਂ ਇਹ ਸਾਰੀ ਪੰਜਾਬ ਸਰਕਾਰ ਨੂੰ, ਖਾਸ ਕਰਕੇ ਮਾਲ ਮੰਤਰੀ ਨੂੰ ਤੇ ਪ੍ਰਕਾਸ਼ ਸਿੰਘ ਬਾਦਲ ਨੂੰ, ਕਿ ਉਹ ਇਹਦੇ ਵਿੱਚ ਆਪ ਨਿੱਜੀ ਨਿੱਜੀ ਦਖਲ ਦੇ ਕੇ ਇਹ ਸਾਡੇ ਲੋਕਾਂ ਨੂੰ ਬਚਾਉਣ। ਇਹਨਾਂ ਨੂੰ ਬੇਨਤੀ ਕਰਨ ਕਿ ਇਹਨਾਂ ਦੀਆਂ ਜਿਹੜੀਆਂ ਉਹ ਵਿੱਚ ਦੀ ਬਣਾਈਆਂ ਇਹਨਾਂ ਨੇ ਬੰਨ ਬਣਾਏ, ਇਹ ਦਰਿਆ ਨੂੰ ਉਹਨਾਂ ਬੰਨਾਂ ਦੇ ਵਿੱਚ ਦੀ ਕੱਢ ਦਿੱਤਾ ਜਾਵੇ। ਜਿਹੜੇ ਇਹਨੇ ਬੰਨੇ ਬੰਨ ਬੱਧੇ ਹੋਏ ਆ ਉਹਨਾਂ ਦੇ ਵਿੱਚ ਕਹਿ ਦੀ ਕੱਢ ਦਿੱਤਾ ਜਾਵੇ ਤੇ ਇੱਕ ਦਰਿਆ ਪਰੇ ਚਲੇ ਜਾਊਗਾ, ਇੱਕ ਸਾਡੀ ਲੋਕਾਂ ਦੀ ਜ਼ਮੀਨ ਬਚ ਜਾਊਗੀ। ਮੈਂ ਇਹ ਬੇਨਤੀ ਕਰਦਾ ਕਿ ਉਹ ਜਿੰਨੀ ਛੇਤੀ ਹੋ ਸਕਦਾ ਇੱਥੇ ਆਉਣ।
ਜਿਸ ਤਰ੍ਹਾਂ ਕਿ ਆਪ ਨੇ ਦੱਸਿਆ ਕਿ ਉਹਨਾਂ ਦੇ ਵੱਲੋਂ ਨਿੱਜੀ ਤੌਰ ਤੇ ਆਪਣਾ ਇਹ ਕਬਜ਼ਾ ਕੀਤਾ ਜਾ ਰਿਹਾ ਹੈ ਆਪ ਦੀਆਂ ਜ਼ਮੀਨਾਂ ਦੇ ਉੱਤੇ। ਕੀ ਤੁਸੀਂ ਕਦੇ ਇਸ ਵਿਭਾਗ ਨਾਲ ਸੰਬੰਧਿਤ ਜਾਂ ਸਰਕਾਰ ਜਾਂ ਕਦੇ ਮੌਜੂਦਾ ਸਰਕਾਰ ਦੇ ਮਿਨਿਸਟਰ ਦੇ ਨਾਲ ਗੱਲਬਾਤ ਕੀਤੀ ਹੋਵੇ ਜਾ ਕੇ ਇਸ ਨੂੰ ਰੋਕਿਆ ਜਾ ਸਕੇ?
ਅਸੀਂ ਬਹੁਤ ਵਾਰੀ ਜਦੋਂ ਅਸੀਂ ਡੀਸੀ ਸਾਹਿਬ ਨਾਲ ਗੱਲ ਕਰਦੇ ਹਾਂ, ਜਿਹੜਾ ਵੀ ਮੌਕੇ ਤੇ ਡੀਸੀ ਆਇਆ ਉਹਨੇ ਸਾਡੀ ਗੱਲ ਮੰਨੀ ਆ। ਜਦੋਂ ਉਹ ਡੀਸੀ ਕੋਲ ਇਹ ਵੀ ਮੰਨ ਜਾਂਦੇ ਆ, ਮੁੜ ਕੇ ਫੇਰ ਤੁਰ ਪੈਂਦੇ ਆ ਦੂਸਰੇ ਬੰਨੇ, ਜਦੋਂ ਪੰਜ ਚਾਰ ਮਹੀਨੇ ਬੰਦ ਕਰਕੇ ਫੇਰ ਦੁਬਾਰਾ ਲੱਗ ਪੈਂਦੇ ਆ। ਇਹ ਇੱਕ ਨਾ, ਜਿਸ ਤਰ੍ਹਾਂ ਮੈਂ ਹੁਣ ਕਹਿਣਾ ਨਹੀਂ ਚਾਹੁੰਦਾ, ਇੱਕ ਆਮ ਕਹਾਵਤ ਵਾ ਕਿ ਜੇ ਸੋਟਾ ਰੱਖੋ ਤੇ ਕੁੱਤਾ ਭਾਂਡੇ 'ਚ ਨਹੀਂ ਮੂੰਹ ਪਾਉਂਦਾ, ਜਦੋਂ ਸੋਟਾ ਥੱਲੇ ਡਿੱਗਦਾ ਫੇਰ ਭਾਂਡੇ 'ਚ ਮੂੰਹ ਪਾਉਂਦੇ ਆ। ਇਹਨਾਂ ਨੂੰ ਆਪ, ਇਹਨਾਂ ਲੋਕਾਂ ਨੂੰ ਕੁਝ ਸ਼ਰਮ ਚਾਹੀਦੀ ਆ ਜਿਹੜੇ ਇਹ ਡੇਰੇ ਦੇ ਉੱਤੇ ਮੁਖਤਿਆਰ ਬਣੇ ਹੋਏ ਆ, ਕਿ ਅਸੀਂ ਇਹ ਏਡੀ ਗੰਦੀ ਘਿਨਾਉਣੀ ਖੇਡ ਨਾ ਖੇਡੀਏ। ਇਹਨਾਂ ਨੇ ਇੱਥੇ ਆਣ ਕੇ ਫਸਲਾਂ ਬੀਜਣੀਆਂ ਜਾਂ ਨਾਮ ਜਪਾਉਣਾ ਵਾ? ਇਹ ਆਪਣਾ ਉਹਨਾਂ ਰੱਖਣ ਜਿਹਦੇ ਵਿੱਚ ਨਾਮ ਜਪਣ। ਕੋਈ ਤੁਸੀਂ ਆਮ ਜੀਟੀ ਰੋਡ ਤੇ ਕਿਤੇ ਵੇਖੋ, ਪੰਜ ਪੰਜ ਸੱਤ ਸੱਤ ਮੀਲ ਦੇ ਉੱਤੇ ਇਹਨਾਂ ਦੋ ਦੋ ਕਿੱਲੇ ਥਾਂ ਵਲੇ ਹੋਇਆ, ਉੱਥੇ ਨਾਮ ਜਪਣ ਲਈ ਵਲੇ ਆ। ਲੋਕ ਦਿੰਦੇ ਆ ਦਾਨ, ਅਸੀਂ ਵੀ ਦੇਣ ਨੂੰ ਤਿਆਰ ਆ, ਪਰ ਕਮ ਸੇ ਕਮ ਉੱਥੇ ਰਹਿਣ, ਨਾ ਕਿ ਧੱਕੇਸ਼ਾਹੀ ਕਰਨ। ਮੇਰੀ ਉਹ ਫੇਰ ਅਪੀਲ ਦੁਬਾਰਾ ਵਾ ਕਿ ਜਿੰਨੀ ਛੇਤੀ ਹੋ ਸਕਦਾ, ਮੈਂ ਪ੍ਰਕਾਸ਼ ਸਿੰਘ ਬਾਦਲ ਜੀ ਨੂੰ, ਸਤਿਕਾਰਯੋਗ ਨੇ ਸਾਡੇ ਬਾਬਾ ਜੀ, ਸਤਿਕਾਰਯੋਗ ਨੇ ਵੱਡੇ, ਜੇ ਉਹ ਆਪ ਨਿੱਜੀ ਦਖਲ ਦੇ ਕੇ ਜਿਹੜੀਆਂ ਦੋਨਾਂ ਬੰਨਾਂ ਦੇ ਬੰਨ ਬੱਝੇ ਹੋਏ ਆ, ਇਹਨਾਂ ਦੇ ਵਿੱਚ ਦੀ ਦਰਿਆ ਨੂੰ ਕਰ ਦੇਣ। ਇੱਕ ਅਸੀਂ ਵੀ ਬਚ ਜਾਂਗੇ, ਲੋਕ ਵੀ ਸ਼ਰਧਾਲੂ ਇਹਨਾਂ ਦੇ ਵਧਣਗੇ। ਜਿਹੜੀ ਇਹਨਾਂ ਦੇ ਮਨ 'ਚ ਖਾਹਿਸ਼ ਵਾ ਕਿ ਸਾਡੇ ਸ਼ਰਧਾਲੂ ਇਹ ਦੁਨੀਆ ਤੋਂ ਵੱਧ ਤੋਂ ਵੱਧ ਹੋਣ, ਉਹ ਵੀ ਇਹਨਾਂ ਦੀ ਖਾਹਿਸ਼ ਪੂਰੀ ਹੋ ਜਾਊਗੀ ਤੇ ਲੋਕ ਵੀ ਬਚ ਜਾਣਗੇ। ਜੇ ਨਹੀਂ ਤੇ ਇਹ ਲਾਂਭ ਹੋਣ, ਇਹ ਕਹਿਣ ਵੀ ਸਾਡੇ ਵੱਸ ਦਾ ਰੋਗ ਨਹੀਂ, ਅਸੀਂ ਲੋਕਾਂ ਨੂੰ ਮਾਰਨਾ, ਕੁੱਟਣਾ ਤੇ ਲੁੱਟਣਾ ਵਾ।
ਕਿ ਜਿਸ ਤਰ੍ਹਾਂ ਕਿ ਆਪ ਜੀ ਨੇ ਦੱਸਿਆ ਕਿ ਇਹ ਜੋ ਕਿ ਲਗਾਤਾਰ ਪੁਲ ਦੇ ਉੱਤੇ ਕੰਮ ਹਰ ਰੋਜ਼ ਚੱਲਦਾ ਹੈ ਤੇ ਵੱਧ ਰਿਹਾ ਹੈ ਕਿ ਇੱਧਰ ਨੂੰ ਢਾਹ ਲੱਗ ਰਹੀ ਹੈ ਬਤਾਲੇ ਪਿੰਡ ਨੂੰ, ਜੋ ਕਈ ਕਿਸਾਨਾਂ ਦੀਆਂ ਜ਼ਮੀਨਾਂ ਵੀ ਢੱਠ ਕੇ ਅੱਜ ਦਰਿਆ ਦੇ ਵਿੱਚ ਵਗ ਰਹੀਆਂ ਹਨ। ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਇਹ ਕੰਮ ਇਸੇ ਤਰ੍ਹਾਂ ਚੱਲਦਾ ਰਿਹਾ ਤਾਂ ਆਪ ਜੀ ਪਿੰਡ ਨੂੰ ਕੀ ਨੁਕਸਾਨ ਝੱਲਣਾ ਪੈ ਸਕਦਾ ਹੈ?
ਸਾਡਾ ਪਿੰਡ ਬਤਾਲਾ ਵੀ ਢੱਠਣਾ, ਨਾਲ ਢਿਲਵਾਂ ਵੀ ਜਾਣਾ, ਨਾਲ ਮੰਗੇਵਾਲ, ਮਨਸੂਰਵਾਲ, ਇਹ ਦਰਿਆ ਵਹਿਣ ਹੋਰ ਬੰਨੇ ਕਰ ਸਕਦੇ ਆ, ਜਿਹਦੇ ਨਾਲ ਮੇਰੇ ਖਿਆਲ ਆ ਜਿਹੜੀ ਕਦੇ ਵੀ ਪੂਰਤੀ ਨਹੀਂ ਹੋਏਗੀ। ਇਹ ਮੈਂ ਬੇਨਤੀ ਕਰੂੰਗਾ ਕਿ ਜਿੰਨੀ ਜਲਦੀ ਹੋ ਸਕਦਾ ਵਾ ਇਹਨਾਂ ਨੂੰ ਆਣ ਕੇ ਰੋਕਿਆ ਜਾਵੇ। ਹਰ ਵਾਰ ਸਾਡੇ ਨਾਲ ਵਾਅਦਾ ਕੀਤਾ, ਲੱਧੜ ਸਾਹਿਬ ਨੇ ਕੀਤਾ ਸੀ, ਡੀਸੀ ਸਾਹਿਬ ਨੇ ਵੀ ਕੀਤਾ ਸੀਗਾ ਕਪੂਰਥਲੇ ਨੇ, ਇੱਕ ਵਾਰ ਕੇਪੀ ਆਇਆ ਸੀਗਾ, ਬੰਟਾ ਸੀਗਾ, ਡਿੰਪਾ ਅੰਮ੍ਰਿਤਸਰ ਵਾਲਾ, ਇਹ ਸਾਰਿਆਂ ਨੇ ਵਾਅਦਾ ਕੀਤਾ ਸੀ ਵੀ ਅਸੀਂ ਅੱਗੇ ਤੋਂ ਨਹੀਂ ਕਰਾਂਗੇ ਇਹ, ਪਰ ਉਸ ਤੋਂ ਅੱਗੇ ਘੱਟ ਤੋਂ ਘੱਟ ਕਈ ਸੌ ਏਕੜ ਜ਼ਮੀਨ ਫੇਰ ਵਲ ਲਈ ਆ। ਰੋਜ਼ ਦੀ ਸਾਡੇ ਇਸ ਪਿੰਡ ਦੀ ਮੇਰੇ ਖਿਆਲ ਕਈ ਲੱਖਾਂ ਦਾ ਲੱਖਾਂ ਦਾ ਨੁਕਸਾਨ ਰੋਜ਼ ਹੋ ਰਿਹਾ, ਕਿਉਂਕਿ ਉਹਨਾਂ ਬੰਨ ਬੰਦ ਤੇ ਆ। ਤੁਸੀਂ ਆ ਦੇਖ ਰਹੇ ਹੋ ਸਾਰਾ ਹੀ, ਸਾਰਾ ਚੈਨਲ ਦੇ ਆਉਂਦਾ ਪਿਆ ਵਾ, ਸਾਰੇ ਦਰਿਆ ਦਾ ਵਹਾਅ ਇੱਧਰ ਨੂੰ ਆ, ਇੱਧਰਲੇ ਬੰਨੇ ਰੇਤਾ ਵਾਲੀ ਜ਼ਮੀਨ ਆ, ਛੋਟਾ ਢਾਇਆ ਵਾ। ਇਹ ਰੋਜ਼ ਕਈ ਏਕੜ ਰੋਜ਼ ਦਰਿਆ ਪੁਰਦਾ ਹੁੰਦੀ ਆ, ਜਿਹਦਾ ਕਈ ਲੱਖਾਂ ਦਾ ਰੋਜ਼ ਸਾਡੇ ਜ਼ਿਮੀਂਦਾਰਾਂ ਦਾ ਨੁਕਸਾਨ ਹੋ ਰਿਹਾ। ਮੈਂ ਇਹ ਚਾਹੁੰਦਾ ਵਾਂ ਕਿ ਜਿੱਡੀ ਛੇਤੀ ਇਹਦਾ ਅਸੀਂ ਇੱਕੋ ਇਲਾਜ ਕਰਨ ਵਾਲੇ ਆ, ਹੁਣ ਸੋਚਦੇ ਪਏ ਆ ਕਿ ਕਿਸੇ ਦਿਨ ਜਦੋਂ ਇਹਨਾਂ ਦਾ ਭੰਡਾਰਾ ਹੁੰਦਾ ਜੀਟੀ ਰੋਡ ਤੇ ਜਾ ਕੇ ਆਪਣੀਆਂ ਕੁਰਬਾਨੀਆਂ ਦੇਈਏ ਤੇ ਇਹ ਲੋਕ ਜਿਹੜੀ ਸੁੱਤੀ ਹੋਈ ਸਰਕਾਰ ਆ, ਸੁੱਤੀ ਹੋਈ ਜਨਤਾ, ਸੁੱਤੇ ਹੋਏ ਮਹਾਤਮਾ ਨੇ ਜਿਹੜੇ ਸੰਤ ਇਹਨਾਂ ਦੇ ਬਾਬਾ ਜੀ ਵੱਡੇ, ਉਹਨਾਂ ਨੂੰ ਵੀ ਜਾਗ ਆ ਜਾਏ ਤੇ ਸ਼ਾਇਦ ਲੋਕਾਂ ਦਾ ਭਲਾ ਹੋ ਜਾਏ। ਜੇ ਸਾਡਾ ਸੌ ਪੰਜਾਹ ਮਰ ਵੀ ਜਾਊਗਾ, ਪਰ ਬਾਕੀ ਜਿਹੜੇ ਸਾਡੀ ਆਉਣ ਵਾਲੀ ਜਨਰੇਸ਼ਨ ਆ ਉਹਦਾ ਭਲਾ ਹੋ ਜਾਊਗਾ। ਮੈਂ ਇਹ ਬੇਨਤੀ ਕਰਦਾ ਕਿ ਜੇ ਨਹੀਂ ਤੇ ਸਾਨੂੰ ਇਹ ਉਠਾਉਣ ਤੋਂ, ਇਹ ਕਦਮ ਉਠਾਉਣ ਤੋਂ ਪਹਿਲਾਂ ਪਹਿਲਾਂ ਮੈਂ ਬੇਨਤੀ ਕਰਾਂਗਾ ਪੰਜਾਬ ਸਰਕਾਰ ਨੂੰ ਕਿ ਉਹ ਆਪਣੇ ਅਸਰ ਰਸੂਖ ਵਰਤ ਕੇ ਇਹਨਾਂ ਨੂੰ ਬਾਈ ਲਾ ਕਰਕੇ ਆਪਣੀਆਂ ਕਰੇਨਾਂ ਦੇਣ ਤੇ ਵਿਚਕਾਰ ਦੀ ਪਾਣੀ ਦਾ ਉੱਥੋਂ ਦੀ ਵਹਾਅ ਕਰ ਦੇਣ। ਅਸੀਂ ਵੀ ਖੁਸ਼ ਤੇ ਬਾਬਾ ਵੀ ਖੁਸ਼।
ਵਾਹਿਗੁਰੂ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅੱਜ ਜਿਹੜਾ ਸਿੱਖ ਚੈਨਲ ਆਇਆ, ਜਿਹੜਾ ਸਾਰੇ ਵਰਲਡ 'ਚ ਵਿਖਾਉਣਾ, ਕਈ ਜਗ੍ਹਾ ਤੇ ਪਾਬੰਦੀਆਂ ਹੋਣਗੀਆਂ, ਪਰ ਜਿਹੜੀ ਚੰਗੀ ਚੀਜ਼ ਦੀ ਪਾਬੰਦੀ ਨਹੀਂ ਹੋਣੀ ਚਾਹੀਦੀ, ਮਾੜੀ ਦੀ ਪਾਬੰਦੀ ਹੋਣੀ ਚਾਹੀਦੀ। ਜੇ ਉਹ ਸੱਚ ਬੋਲਦੇ ਆ, ਸੱਚ ਤੇ ਪਾਬੰਦੀ ਨਹੀਂ ਹੋਣੀ ਚਾਹੀਦੀ। ਇਹ ਵੱਧ ਤੋਂ ਵੱਧ ਵੇਖਣਾ ਵੀ ਚਾਹੀਦਾ, ਇਹਦੇ ਤੇ ਅਮਲ ਕਰਨਾ ਚਾਹੀਦਾ। ਜਿਹੜੇ ਸੁਣਨਗੇ ਉਹ ਸਾਡੇ ਨਾਲ ਰਲਣ, ਇਹ ਆਵਾਜ਼ ਬੁਲੰਦ ਕਰਨ ਤੇ ਸਾਡੇ ਲੋਕਾਂ ਦਾ, ਇਹ ਗਰੀਬ ਜਨਤਾ ਦਾ ਅਗਾਂਹ ਕੋਈ ਹੋਰ ਡੇਰਾਵਾਦ ਨਾ ਉੱਠੇ ਜਿਹੜਾ ਇਹੋ ਜਿਹਾ ਨੁਕਸਾਨ ਕਰੇ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਇਹਨਾਂ ਆਪਣਾ ਕੀਮਤੀ ਟਾਈਮ ਕੱਢ ਕੇ ਇਸ ਦਰਿਆ ਦੇ ਕੰਢੇ ਉੱਤੇ ਆਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਸਰਦਾਰ ਮੋਹਨ ਸਿੰਘ ਜੀ ਬੱਲ, ਜਿਨ੍ਹਾਂ ਨੇ ਕਿ ਆਪਣੇ ਵਿਚਾਰਾਂ ਦੇ ਨਾਲ ਦੱਸਿਆ ਕਿ ਜੋ ਕਿ ਡੇਰਾ ਰਾਧਾ ਸਵਾਮੀ ਲਗਾਤਾਰ ਬਿਆਸ ਦਰਿਆ ਦੇ ਦੂਸਰੇ ਬੰਨੇ ਆਪਣੀ ਸਾਈਡ ਦੇ ਉੱਤੇ ਉਸ ਨੂੰ ਪੱਕਾ ਕਰਦਾ ਜਾ ਰਿਹਾ ਹੈ, ਜਿਸ ਦੇ ਨਾਲ ਪਿੰਡ ਬਤਾਲਾ ਵੱਲ ਨੂੰ ਦਰਿਆ ਦਾ ਵਹਾਅ ਲਗਾਤਾਰ ਕਈ ਸਾਲਾਂ ਤੋਂ ਇਸ ਵੱਲ ਨੂੰ ਵੱਧ ਰਿਹਾ ਹੈ। ਕੁਝ ਕਿਸਾਨਾਂ ਦੀਆਂ ਜ਼ਮੀਨਾਂ ਜੋ ਕਿ ਇਸ ਦਰਿਆ ਦੇ ਵਿੱਚ ਵਗ ਚੁੱਕੀਆਂ ਹਨ। ਜੇਕਰ ਇਸੇ ਤਰ੍ਹਾਂ ਰਹਿੰਦਾ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ।